ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking routine ਦੇ ਵਿੱਚ ਜੀ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਅਸੀਂ ਬਣਾਵਾਂਗੇ ਨਮਕੀਨ ਸੀਰਨੀ, ਜਿਸ ਨੂੰ ਅਸੀਂ ਸਬਜ਼ੀ ਵਾਲੀਆਂ ਪਕੌੜੀਆਂ ਵੀ ਕਹਿ ਦਿੰਦੇ ਹਾਂ। ਨਮਕੀਨ ਸੀਰਨੀ ਬਣਾਉਣ ਦੇ ਲਈ ਨਾ ਤਾਂ ਜ਼ਿਆਦਾ ਸਮਾਨ ਦੀ ਲੋੜ ਪੈਂਦੀ ਆ, ਬਹੁਤ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਤੇ ਖਾਣੇ ਨੂੰ ਵੀ ਬਹੁਤ ਸਵਾਦ ਹੁੰਦੀ ਆ। ਚਲਿਏ ਸ਼ੁਰੂ ਕਰਦੇ ਹਾਂ ਅਸੀਂ ਨਮਕੀਨ ਸੀਰਨੀ ਬਣਾਉਣਾ। ਸਭ ਤੋਂ ਪਹਿਲਾਂ ਅਸੀਂ ਇੱਕ ਪਰਾਤ ਲੈ ਲਵਾਂਗੇ, ਉਸ ਦੇ ਵਿੱਚ ਇੱਕ ਕੌਲੀ ਅਸੀਂ ਛਾਣਨੇ ਹੋਏ ਬੇਸਨ ਦੀ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਕੜਛੀ ਘਿਓ ਦੀ ਪਾ ਲਵਾਂਗੇ। ਤੁਸੀਂ ਇੱਥੇ ਕੋਈ ਵੀ ਘਿਓ ਪਾ ਸਕਦੇ ਆ, ਤੁਸੀਂ ਇੱਥੇ ਰਿਫਾਈਨਡ ਆਇਲ ਵੀ ਪਾ ਸਕਦੇ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰ ਦੇਵਾਂਗੇ, ਅੱਧਾ ਚਮਚ ਜੀਰਾ ਪਾਊਡਰ ਐਡ ਕਰ ਦੇਵਾਂਗੇ, ਅੱਧਾ ਚਮਚ ਹੀ ਅਸੀਂ ਲਾਲ ਮਿਰਚ ਐਡ ਕਰ ਦੇਵਾਂਗੇ, ਇੱਕ ਚੁਟਕੀ ਅਸੀਂ ਹਲਦੀ ਦੀ ਐਡ ਕਰ ਦੇਵਾਂਗੇ, ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਜਵੈਣ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਅਸੀਂ ਇੱਥੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਇੱਕ ਸੌਫਟ ਡੋ ਤਿਆਰ ਕਰ ਲਵਾਂਗੇ। ਅਸੀਂ ਬੇਸਨ ਨੂੰ ਜ਼ਿਆਦਾ ਸਖਤ ਨਹੀਂ ਗੁੰਨਾਂਗੇ, ਅਸੀਂ ਬੇਸਨ ਨੂੰ ਸੌਫਟ ਜਿਹਾ ਗੁੰਨ ਕੇ ਤਿਆਰ ਕਰ ਲਵਾਂਗੇ। ਇੱਥੇ ਸਾਡਾ ਬੇਸਨ ਦਾ ਡੋ ਬਣ ਕੇ ਤਿਆਰ ਹੋ ਗਿਆ ਆ। ਅਸੀਂ 5 ਮਿੰਟ ਦੇ ਲਈ ਇਸ ਨੂੰ ਰੈਸਟ ਕਰਨ ਦੇ ਲਈ ਛੱਡ ਦੇਵਾਂਗੇ। ਦੂਸਰੀ ਤਰਫ ਅਸੀਂ ਸੀਰਨੀ ਬਣਾਉਣ ਦੇ ਲਈ ਮਸ਼ੀਨ ਲੈ ਲਵਾਂਗੇ ਅਤੇ ਉਸ ਦੇ ਵਿੱਚ ਅਸੀਂ ਮੀਡੀਅਮ ਸਾਈਜ਼ ਦਾ ਸੈੱਟ ਪਾ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਗਰੀਸ ਕਰ ਦੇਵਾਂਗੇ। ਮਸ਼ੀਨ ਦੇ ਵਿੱਚ ਘਿਓ ਗਰੀਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਘਿਓ ਗਰੀਸ ਨਹੀਂ ਕਰਾਂਗੇ ਤਾਂ ਸਾਡਾ ਜਿਹੜਾ ਡੋ ਆ ਉਹ ਮਸ਼ੀਨ ਦੇ ਨਾਲ ਚਿਪਕ ਜਾਏਗਾ। ਘਿਓ ਗਰੀਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਬੇਸਨ ਦਾ ਡੋ ਪਾ ਦੇਵਾਂਗੇ ਅਤੇ ਮਸ਼ੀਨ ਨੂੰ ਲਗਾ ਦੇਵਾਂਗੇ। ਦੂਸਰੀ ਤਰਫ ਅਸੀਂ ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਆਪਣੀ ਸੀਰਨੀ ਬਣਾਉਣੀ ਸਟਾਰਟ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਮਸ਼ੀਨ ਦੇ ਨਾਲ ਨਮਕੀਨ ਸੀਰਨੀ ਕਿੰਨੀ ਵਧੀਆ ਬਣ ਰਹੀ ਹੈ। ਅਸੀਂ ਇਸ ਨੂੰ ਤੇਜ਼ ਫਲੇਮ ਦੇ ਉੱਤੇ ਹੀ ਪਕਾਵਾਂਗੇ। ਜਦੋਂ ਸਾਡੀ ਨਮਕੀਨ ਸੀਰਨੀ ਇੱਕ ਸਾਈਡ ਤੋਂ ਪੱਕ ਜਾਵੇਗੀ, ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ। ਜਦ ਤੱਕ ਸਾਡੀ ਸੀਰਨੀ ਬਣ ਰਹੀ ਹੈ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੀ ਨਮਕੀਨ ਸੀਰਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਪਰਫੈਕਟ ਸੀਰਨੀ ਸਾਡੀ ਬਣੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਸੀਰਨੀ ਬਹੁਤ ਆਸਾਨੀ ਨਾਲ ਬਣਾ ਸਕਦੇ ਆ। ਤੁਸੀਂ ਇਸ ਸੀਰਨੀ ਦੀ ਵਰਤੋਂ ਸਬਜ਼ੀ ਬਣਾਉਣ ਦੇ ਲਈ ਵੀ ਕਰ ਸਕਦੇ ਆ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਨਮਕੀਨ ਸੀਰਨੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।